ਸਤਿ ਸ਼੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਤੇ ਵੈਸੇ ਸ਼ਾਰਟਕਟ ਅਗਲਾ ਸਤਿ ਸ਼੍ਰੀ ਅਕਾਲ ਹੀ ਕਹਿ ਦਿੰਦਾ ਹਨਾ। ਤੇ ਆਪਾਂ ਨੇ ਸੁਬਾਹ ਸੁਬਾਹ ਨਾਸ਼ਤਾ ਤਾਂ ਲਿਆ ਕਰ, ਤੇ ਹੁਣ ਆਪਣਾ ਹੋ ਗਿਆ ਕਿਚਨ ਦੀ ਸਫਾਈ ਕਰਨਾ। ਮੈਂ ਤੁਹਾਨੂੰ ਕਿਚਨ ਦਾ ਹਾਲ ਦਿਖਾਵਾਂ ਕਿ ਸੁਬਾਹ ਸੁਬਾਹ ਕਿਚਨ ਦਾ ਹਾਲ ਕੀ ਹੁੰਦਾ ਵਾ ਹਨਾ। ਥੋੜ੍ਹਾ ਆਪਾਂ ਇਹਨੂੰ ਕਰ ਦਿੰਨੇ ਇੱਦਾਂ, ਥੋੜ੍ਹਾ ਜਿਹਾ ਇੱਦਾਂ ਹਨਾ। ਤੇ ਇਹ ਹੋ ਗਿਆ ਆਪਣਾ ਕਿਚਨ ਦੀ ਸਫਾਈ ਕਰਨ ਦਾ ਰੰਗ ਢੰਗ ਕਰਨੇ ਹਲੇ ਆਪਾਂ। ਦੇਖੋ ਖਲਾਰਾ ਪਿਆ ਵਾ ਹਲੇ ਹਨਾ, ਖਲਾਰਾ ਇੰਨਾ ਵੀ ਨਹੀਂ ਖਲਾਰਾ ਪਿਆ ਮੇਰੇ, ਦੁੱਧ ਗਰਮ ਰੱਖਿਆ ਹੋਇਆ ਆਪਣਾ ਪਤੀਲੀ ਦੇ ਵਿੱਚ ਇੱਥੇ, ਤੇ ਬਾਕੀ ਗੈਸ ਵਗੈਰਾ ਸਾਰੇ ਸਾਫ਼ ਕਰਨੇ ਨੇ। ਤੋ ਇਹ ਨੇ ਸਾਰਾ ਆਪਣਾ ਕਿਚਨ ਦੇ ਖਲਾਰੇ ਵਲਾਰੇ ਹਲੇ। ਤੇ ਹੁਣ ਆਪਾਂ ਕਰ ਲੈਂਦੇ ਪਹਿਲਾਂ ਭਾਂਡਿਆਂ ਦੀ ਤਿਆਰੀ, ਭਾਂਡੇ ਸਫਾਈ ਕਰ ਲੈਂਦੇ ਆਗੇ। ਜਦੋਂ ਆਪਣੇ ਭਾਂਡੇ ਹੋ ਜਾਣਗੇ ਸਮਝੋ, ਉਦੋਂ ਬਾਅਦ ਆਪਣਾ ਸਾਰੇ ਕੰਮ ਹੋ ਜਾਂਦੇ ਹਨਾ। ਮੇਨ ਚੀਜ਼ ਆਪਣਾ ਭਾਂਡੇ ਚੱਕਣ ਵਾਲੇ ਰਹਿ ਜਾਂਦੇ ਨੇ। ਤੇ ਆਪਾਂ ਲੈਂਦੇ ਗਰਮ ਪਾਣੀ, ਇੱਕ ਟੂਟੀ 'ਚ ਗਰਮ ਪਾਣੀ ਆਉਂਦਾ ਤੇ ਦੂਸਰੀ 'ਚ ਠੰਡਾ ਪਾਣੀ ਹੈਗਾ। ਤੇ ਮੈਂ ਬਣਾਏ ਸੀ ਅੱਜ ਮੱਕੀ ਦੇ ਮੂਲੀਆਂ ਵਾਲੇ ਪਰੌਂਠੇ ਹਨਾ। ਆਲੂ ਤੇ ਰੋਟੀ ਦੇ ਪਰੌਂਠੇ, ਚਾਰ ਸੌ ਨਾਲ ਪਰੌਂਠੇ ਹੋ ਜਾਂਦੇ ਨੇ, ਇਹ ਹੋ ਜਾਂਦੇ ਨੇ, ਇਹ ਰੋਟੀਆਂ ਬਣ ਜਾਂਦੀਆਂ ਨੇ ਹਨਾ। ਉਹ ਬਣਾ ਕੇ ਖਾਧੇ ਦਹੀਂ ਨਾਲ। ਮੈਂ ਤਾਂ ਖਾ ਲੈਣੀ, ਮੇਰੇ ਹਸਬੈਂਡ ਨੂੰ ਘੱਟ ਸਮਾਂ ਮਿਲਦਾ ਵਾ ਕਿਉਂਕਿ ਜਲਦੀ ਜਾਣਾ ਹੁੰਦਾ, ਕਦੀ ਓਟਸ ਤੇ ਕਦੀ ਕੁਛ ਹਨਾ। ਤੇ ਮੈਂ ਅੱਜ ਬਣਾਏ ਮੂਲੀ ਵਾਲੇ। ਦਿਲ ਕਰਦਾ ਸੀ ਕਿ ਕਦੇ ਕਦੇ ਬੰਦੇ ਨੂੰ ਖਾਣਾ ਚਾਹੀਦਾ। ਵੈਸੇ ਸਾਡੇ ਓਟਸ ਜਾਂ ਬ੍ਰੈਡ ਵਗੈਰਾ ਹਨਾ ਸੁਬਾਹ ਦੇ ਨਾਸ਼ਤੇ ਇਹ ਜ਼ਿਆਦਾ ਹੁੰਦੇ ਆ, ਪਰ ਹੁਣ ਮੈਂ ਸਬਜ਼ੀ ਆ ਗਈ ਤਾਂ ਥੋੜਾ ਥੋੜਾ ਬਦਲ ਬਦਲ ਕੇ ਜੀ ਖਾਧਾ ਜਾਇਆ ਕਰਨਾ ਵਾ। ਤੇ ਚਲੋ ਖਾਈ ਚੱਲੋ ਬਦਲ ਬਦਲ ਕੇ ਸੁੱਖ ਨਾਲ, ਦਿਲ ਕਰਦਾ। ਸਰਦੀ ਦੇ ਦਿਨ ਸਰਦੀ ਦੇ ਦਿਨਾਂ 'ਚ ਸਾਰੀਆਂ ਵੱਖਰੀਆਂ ਚੀਜ਼ਾਂ ਬਣਦੀਆਂ, ਕਿਉਂਕਿ ਹਰ ਚੀਜ਼ ਜਿਹੜੀ ਸਵਾਦ ਲੱਗਦੀ ਆਪਾਂ ਨੂੰ ਨਾ ਸੀਜ਼ਨ ਦੇ ਹਿਸਾਬ ਨਾਲ ਲੱਗਦੀ ਹੈ। ਤੇ ਮੈਂ ਕਿਹਾ ਚਲੋ ਸੀਜ਼ਨ ਦੇ ਹਿਸਾਬ ਨਾਲ ਹੀ ਆਪਾਂ ਪਾ ਦਿੰਨੇ ਆ। ਇਹ ਆਪਾਂ ਘਿਓ ਵਾਸਤੇ ਰੱਖਿਆ ਬੁਰਸ਼ ਜਿਹਾ ਲਾਉਣ ਵਾਸਤੇ, ਇਹਨੂੰ ਵੀ ਆਪਾਂ ਧੋ ਦਿੰਨੇ ਆ। ਪਹਿਲਾਂ ਮੈਨੂੰ ਇਹ ਹੁੰਦਾ ਸੀ ਇਹ ਬੁਰਸ਼ ਦਾ ਨਾ, ਹਾਏ ਇਹ ਤਾਂ ਖਰਾਬ ਹੋ ਜਾਣਾ ਵਾ, ਇਹਦਾ ਰਹਿਣਾ ਨੀਗਾ। ਤੇ ਬੁਰਸ਼ ਇਹਦੇ ਬੰਬਲ ਜਿਹੇ ਜਿਹੜੇ ਉਹ ਵਾਲੇ, ਪਰ ਫਿਰ ਆਪਾਂ ਨੇ ਇਸਤੇਮਾਲ ਕੀਤਾ ਤਾਂ ਆਪਾਂ ਨੂੰ ਪਤਾ ਲੱਗਿਆ ਕਿ ਨਹੀਂ, ਇਹ ਤਾਂ ਉਹ ਖਰਾਬ ਨਹੀਂ ਹੋਏਗਾ ਹਨਾ। ਆਪਾਂ ਠੰਡਾ ਪਾਣੀ ਪਾ ਲੈਂਦੇ ਹਾਂ ਇਹਦੇ 'ਚ, ਫਿਰ ਆਪਾਂ ਸਾਰਾ ਕਰ ਲੈਂਦੇ ਹਾਂ। ਆਪਾਂ ਭਾਂਡੇ ਧੋ ਕੇ ਫਿਰ ਆਪਾਂ ਸਮਝ ਲਓ ਵਿਹਲੇ ਵਾਲਾ ਹਾਲ ਹੀ ਆ, ਕਿਉਂਕਿ ਸਫਾਈ ਵਾਲੇ ਨੇ ਸਫਾਈ ਕਰਨ ਆ ਜਾਣਾ ਵਾ। ਆਪਾਂ ਥੋੜਾ ਬਸ ਕੱਪੜਾ ਮਾਰਾਂਗੇ ਕੁਰਸੀਆਂ, ਟੇਬਲ, ਡਾਈਨਿੰਗ ਟੇਬਲ ਤੇ ਹਨਾ ਉਹਦੇ ਉੱਤੇ। ਮੈਂ ਤੁਹਾਨੂੰ ਆਪਣੇ ਡਾਈਨਿੰਗ ਟੇਬਲ ਦਾ ਹਾਲ ਦਿਖਾਵਾਂ। ਫਿਰ ਕਹਿੰਦੇ ਆ ਵੀ ਡਾਈਨਿੰਗ ਟੇਬਲ ਜਿੰਨਾ ਦੇ ਮਰਜ਼ੀ ਵੱਡੇ ਘਰ ਦੇ, ਚਾਹੇ ਅਮੀਰ ਦੇ ਚਾਹੇ ਗਰੀਬ ਦੇ ਹੋਵੇ, ਉਹਨਾਂ ਨੇ ਤੌਲੀਏ ਜ਼ਰੂਰ ਟੰਗਣੇ ਹੁੰਦੇ ਆ। ਕੋਈ ਹੋਵੇ ਜਿਹਨੇ ਨਹੀਂ ਟੰਗਦੇ, ਵੈਸੇ ਦੇਖਿਓ ਤੁਸੀਂ ਨਾ ਤੌਲੀਏ ਟੰਗੇ ਹੁੰਦੇ। ਨਹਾ ਕੇ ਅਗਲਾ ਕਹਿੰਦਾ ਚਲੋ ਬਾਹਰ ਠੰਡ ਪੈਂਦੀ, ਹੁਣ ਅੰਦਰ ਕੀ ਪਾਉਣਾ, ਬਾਹਰ ਜਾਣਾ ਵਾ ਤੇ ਅੰਦਰ ਹੀ ਤੌਲੀਏ ਦਾ ਇਸਤੇਮਾਲ ਕਰ ਲੈਂਦੇ। ਆਪਣਾ ਵੀ ਇਹੀ ਹਾਲ ਆ ਕਿ ਚਲੋ ਆਪਾਂ ਥੋੜੇ ਜਿਹੇ ਕੱਲ ਦੇ ਬਿਮਾਰ, ਬਿਮਾਰ ਦਾ ਮਤਲਬ ਕਿ ਆਪਣੇ ਪਿੱਠ 'ਚ ਦਰਦ ਹੁੰਦੀ ਆ, ਬਹੁਤ ਦਰਦ ਹੋ ਰਹੀ ਆ ਮੇਰੇ। ਤਾਂ ਮੈਂ ਜੇ ਉੱਠੇ ਵੀ ਲੇਟ, ਉੱਠ ਕੇ ਲੇਟ, ਫਿਰ ਆਪਾਂ ਨੇ ਓਨਾ ਕੁ ਕੰਮ ਕਰ ਲਿਆ ਬਸ ਹੁਣ। ਲਓ ਜੀ, ਭਾਂਡੇ ਆਪਣੇ ਹੋ ਗਏ। ਹੁਣ ਆਪਾਂ ਕਰਾਂਗੇ ਥੋੜੀ ਜਿਹੀ ਸਫਾਈ। ਦਾਲ ਮੈਂ ਭਿਉਂ ਕੇ ਧਰ ਦਿੱਤੀ, ਦੋ ਕੁ ਘੰਟੇ ਦਾਲ ਭਿਉਵਾਂਗੀ। ਕੋਈ ਵੀ ਦਾਲ ਜ਼ਿਆਦਾ ਸਮਾਂ ਵੀ ਭਿਉਂ ਸਕਦੇ ਆ, ਰਾਤ ਨੂੰ ਵੀ ਭਿਉਂ ਲਓ, ਹੁਣ ਤਾਂ ਸਰਦੀ ਆ ਹਨਾ, ਤੇ ਦਾਲ ਉਹਦੇ ਨਾਲ ਨਾ ਫੁਲਾਵਟ ਕਾਫੀ ਹੋ ਜਾਂਦੀ ਆ ਜਦੋਂ ਆਪਾਂ ਉਹ ਕਰਦੇ ਆ, ਦਾਲ ਭਿਉਂ ਕੇ ਰੱਖਦੇ ਆਂਗੇ। ਤੁਸੀਂ ਕਦੀ ਵੀ ਅਜ਼ਮਾ ਕੇ ਦੇਖਿਓ, ਦਾਲ ਥੋੜੀ ਜਿਹੀ ਭਿਉਣ ਨਾਲ ਨਾ ਤੇ ਕਾਫੀ ਬਣ ਜਾਂਦੀ, ਫੁਲਾਵਟ ਆ ਜਾਂਦੀ ਹੈ ਦਾਲ ਦੇ ਵਿੱਚ। ਲਓ ਜੀ, ਆਪਣੇ ਤਾਂ ਭਾਂਡੇ ਵੀ ਥੋੜੇ ਸੀਗੇ ਅੱਜ, ਕੋਈ ਜ਼ਿਆਦਾ ਨਹੀਂ, ਮੈਂ ਖਲਾਰਾ ਸੀਗਾ ਮੇਰਾ। ਤੇ ਜਿਹੜੇ ਆਟਾ ਗੁੰਨਣਾ ਉਹ ਆਪਾਂ ਕੜਾਹੀ 'ਚ ਹੀ ਗੁੰਨ ਲਈਦਾ, ਕਿਉਂਕਿ ਤਿੰਨ ਚਾਰ ਹੁੰਦਾ ਸੁਬਾਹ, ਕਿ ਇੰਨਾ ਤਾਂ ਜ਼ਿਆਦਾ ਨਾਸ਼ਤਾ ਹੁੰਦਾ ਨਹੀਂ। ਦੁਪਹਿਰੇ ਵੀ ਸਾਡਾ ਖਾਣਾ ਘੱਟ ਹੀ ਹੁੰਦਾ ਵਾ, ਕੋਈ ਜ਼ਿਆਦਾ ਨਹੀਂ ਆਪਾਂ ਕਰਦੇ ਗੇ ਕਿ ਜ਼ਿਆਦਾ ਖਾ ਕਰਨਾ ਵਾ। ਤੇ ਦਾਲ ਭਿਉਂਤੀ ਆਪਾਂ ਨੇ, ਇਹ ਮਾਰ ਦਿਆਂਗੇ ਸ਼ੈਲਫ ਤੇ ਕੱਪੜਾ ਜਦੋਂ ਤੱਕ ਆਉਣਾ ਵਾ ਸਫਾਈ ਵਾਲੇ ਨੇ। ਤੇ ਦੇਖੋ ਮੈਂ ਇਹ ਨਾ ਓਵਨ ਓਵਨ ਆ ਹਨਾ, ਤੁਸੀਂ ਦੇਖਿਆ ਬਹੁਤ ਵਾਰੀ ਓਵਨ ਹਨਾ, ਮੈਂ ਕਦੇ ਨਹੀਂ ਜ਼ਿਆਦਾ ਨਹੀਂ ਇਸਤੇਮਾਲ ਕਰਦੀ। ਜਿਹੜਾ ਇਹਦੇ ਉੱਪਰ ਰੱਖਿਆ ਇਹ ਹੈਗਾ ਏਅਰ ਫਰਾਇਰ, ਇਹ ਮੈਂ ਵਰਤਦੀ ਨਹੀਂ। ਮੈਂ ਚੱਕਿਆ ਨੀਚੋਂ ਚੱਕ ਕੇ, ਇਹ ਪਹਿਲਾਂ ਇੱਥੇ ਪਿਆ ਹੁੰਦਾ ਸੀਗਾ ਇੱਥੇ ਹਨਾ, ਤੁਸੀਂ ਦੇਖਿਆ। ਹੁਣ ਮੈਂ ਚੱਕ ਕੇ ਉੱਪਰ ਧਰ ਦਿੱਤਾ ਕਿ ਵਰਤਦੀ ਤਾਂ ਮੈਂ ਹੈ ਨਹੀਂ, ਇਹਦੇ ਉੱਪਰ ਧਰ ਦਿਆਂ। ਪਰ ਮੈਨੂੰ ਇਹਦੇ ਨਾਲ ਥੋੜਾ ਜਿਹਾ ਇੱਕ ਹੋਰ ਵੀ ਫਾਇਦਾ ਹੁੰਦਾ, ਕਈ ਵਾਰ ਚੀਜ਼ ਗਰਮ ਕਰਨੀ ਤਾਂ ਆਪਾਂ ਚਲੋ ਓਵਨ ਦੇ ਵਿੱਚ ਕਰ ਲੈਂਦੇ ਆਂਗੇ। ਤੇ ਹੁਣ ਮੈਂ ਆਪਾਂ ਬਸ ਸੈਲਫ ਸਾਫ਼ ਕਰਨੀ ਆ ਤੇ ਕਿਚਨ ਸਾਫ਼ ਕਰਕੇ ਫਰਿੱਜ ਵਗੈਰਾ ਤੇ ਮਾਰ ਕੇ ਕੱਪੜਾ ਤੇ ਆਪਾਂ ਫਿਰ ਫ੍ਰੀ ਹੋ ਜਾਂਦੇ ਆ ਬਸ, ਕੋਈ ਜ਼ਿਆਦਾ ਨਹੀਂ ਹੁੰਦਾ ਕੰਮ। ਦੋ ਬੰਦਿਆਂ ਦੀ ਰੋਟੀ ਪਾਣੀ ਦਾ ਕੀ ਹੁੰਦਾ ਵਾ ਹਨਾ, ਥੋੜਾ ਥੋੜਾ ਜਿਹਾ ਕਰਕੇ ਬਣਾਓ ਤੇ ਛਕੋ। ਚਲੋ ਜੀ, ਆਪਾਂ ਇਹਨਾਂ ਨੂੰ ਧੋ ਲਾਂਗੇ ਲਾ ਕੇ ਜਾਂ ਕੱਪੜਾ ਮਾਰ ਦਿਆਂਗੇ, ਜ਼ਿਆਦਾ ਨਹੀਂ ਹੋਏ ਸੀਗੇ। ਬਸ ਫਿਰ ਇੰਨਾ ਕੁ ਕੰਮ ਕਰਕੇ ਆਪਾਂ ਵਿਹਲੇ, ਕੋਈ ਜ਼ਿਆਦਾ ਨਹੀਂ ਕੰਮ, ਫਿਰ ਆਪਾਂ ਪੈ ਜਾਣਾ ਵਾ, ਠੀਕ ਨਹੀਂ ਸਿਹਤ, ਪਿੱਠ ਦਰਦ ਕਰਦੀ ਕਰਕੇ। ਤੇ ਇਹਨੂੰ ਤਾਂ ਤੁਸੀਂ ਮੇਰੇ ਬਹੁਤ ਦੇਖਿਆ ਵਿਚਾਰੇ ਨੂੰ ਹਨਾ, ਇਹਨੂੰ ਤਾਂ ਇਹਨੂੰ ਤਾਂ ਵਾਧੂ ਵੇਖਿਆ ਤੁਸੀਂ, ਕਿਉਂਕਿ ਇਹ ਬਹੁਤ ਵਧੀਆ ਲੱਗਦਾ ਮੈਨੂੰ। ਚਲੋ ਆਪਾਂ ਕਰਕੇ ਸਫਾਈ ਫਿਰ ਤੁਹਾਨੂੰ ਦਿਖਾਉਣੇ ਆ। ਕਿਚਨ ਸਾਫ਼ ਕਰਤੀ ਆਪਾਂ, ਕੂਕਰ 'ਚ ਨਾ ਦਾਲ ਪਾ ਕੇ ਰੱਖ ਦਿੰਨੇ ਆ, ਭਿੱਜੀ ਰਹੇਗੀ ਤੇ ਜਾਂ ਪਹਿਲਾਂ ਥੋੜੀ ਖੁੱਲੀ ਰਿੰਨਾਂਗੀ ਮੈਂ ਇਹਨੂੰ। ਇਹ ਮੇਰੀ ਕਾਫੀ ਟਾਈਮ ਦੀ ਭਿਉਂਦੀ, ਜਦ ਮੈਂ ਉੱਠੀ ਸੀ ਨਾ, ਉੱਠਣ ਸਾਰ ਮੈਂ ਦਾਲ ਸੀਗਾ ਮੈਨੂੰ। ਇਹਨੂੰ ਪਹਿਲਾਂ ਮੈਂ ਛਾਣਨੀ ਥਾਈਂ ਧੋਵਾਂਗੀ। ਛਾਣਨੀ ਕਿਹੜੀ? ਜਿਹੜੀ ਆਪਾਂ ਸਬਜ਼ੀ ਕੱਟ ਲੈਂਦੇ ਹੁੰਦੇ ਆ, ਬਿਲਕੁਲ ਬਰੀਕ ਜਾਲੀ ਵਾਲੀ ਆ ਇਹ ਵਾਲੀ ਛਾਣਨੀ, ਇਹਦੇ ਥਾਈਂ ਧੋਵਾਂਗੀ, ਕਿਉਂਕਿ ਪਾਣੀ ਪੂਣੀ ਜਿਹੜਾ ਮਿੱਟੀ ਘੱਟਾ ਜਿਹਾ ਪਾਣੀ ਉੱਪਰ ਟੂਟੀ ਵਾਲੇ ਨਾਲ ਭਿਉਂਤਾ ਸੀਗਾ ਮੈਂ ਇਹਨੂੰ। ਤੇ ਮੈਂ ਸੋਚਿਆ ਚਲੋ ਹੁਣ ਇਹਨੂੰ ਦੂਸਰੇ ਪਾਣੀ ਨਾਲ ਕੁੱਕਰ 'ਚ ਪਾਣੀ ਪਾ ਕੇ ਉਹ ਧਰ ਦਿਆਂਗੇ ਆਪਾਂ।
ਤੇ ਆਪਾਂ ਕੁੱਕਰ 'ਚ ਧਰ ਲੈਨੇ ਆ ਭਾਈ। ਲਸਣ ਆਪਣਾ ਛਿੱਲਿਆ ਹੋਇਆ, ਵੀ ਜ਼ਿਆਦਾ ਨਹੀਂ ਟਾਈਮ ਲੱਗਦਾ ਫਿਰ। ਮੇਰੀ ਆਦਤ ਆ ਕਿ ਲਸਣ ਨੂੰ ਛਿੱਲ ਕੇ ਰੱਖਣਾ, ਕਿਉਂਕਿ ਲਸਣ ਛਿੱਲ ਕੇ ਰੱਖਦੇ ਤਾਂ ਕੋਈ ਵੀ ਸਬਜ਼ੀ, ਦਾਲ ਸਬਜ਼ੀ ਬਣਾਉਣੀ ਆ, ਫਿਰ ਟਾਈਮ ਨਹੀਂ ਲੱਗਦਾ ਉਹਨੂੰ ਆਪਣਾ ਛਿੱਲਣ ਵਾਸਤੇ। ਤੇ ਜਦੋਂ ਮੈਨੂੰ ਪਤਾ ਲੱਗਿਆ ਕਿ ਥੋੜਾ ਜਿਹਾ ਰਹਿ ਗਿਆ, ਤੇ ਮੈਂ ਫੇਰ ਛਿੱਲ ਲੈਣਾ ਹੁੰਦਾ ਵਾ ਉਹ ਲਸਣ ਨੂੰ, ਫੇਰ ਛਿੱਲ ਕੇ ਰੱਖ ਲੈਣੀ ਆ। ਹੁਣ ਆਪਾਂ ਇੰਨਾ ਕੁ ਛਿੱਲ ਕੇ ਰੱਖਿਆ ਵਾ, ਹਨਾ, ਇੰਨਾ ਕੀ ਆ, ਇਹ ਅੱਜ ਦੇ ਤੜਕੇ 'ਚ ਲੱਗ ਜਾਏਗਾ। ਤੇ ਕੋਈ ਕੋਈ ਦਾਲ ਬਣਾਵਾਂ, ਸਬਜ਼ੀ ਬਣਾਵਾਂ, ਮੈਂ ਦੁਬਾਰਾ ਜਿੰਨਾ ਮਰਜ਼ੀ ਤੜਕਾ ਲੱਗਿਆ, ਦੇਸੀ ਘਿਓ ਪਾ ਕੇ ਥੋੜਾ ਜਿਹਾ ਉਹਦੇ ਵਿੱਚ ਕੱਲਾ ਲਸਣ ਪਾ ਕੇ ਉਹਨੂੰ ਕਲਕਾ ਕੇ ਫਿਰ ਦਾਲ ਸਬਜ਼ੀ 'ਚ ਪਾਉਣਾ। ਇਹ ਮੇਰੀ ਆਦਤ ਆ ਵਾ, ਕਿਉਂਕਿ ਮੇਰੇ ਹਸਬੈਂਡ ਨੂੰ ਬਹੁਤ ਚੰਗਾ ਲੱਗਦਾ ਇਦਾਂ ਦਾ ਕਿ ਵੀ ਫੇਰ ਪਾਈ ਆ। ਤੇ ਆਪਾਂ ਇੱਧਰ ਕੁੱਕਰ ਵੀ ਟਿਕਾ ਦਿੰਨੇ ਆ। ਚਲੋ, ਤੇ ਤੁਸੀਂ ਫਿਰ ਦੱਸਿਆ ਕਰੋ ਥੋੜਾ ਜਿਹਾ ਬਲੌਗ ਕਿੱਦਾਂ ਲੱਗਦੇ ਆ। ਧੰਨਵਾਦ, ਮਿਹਰਬਾਨੀ, ਜਿਉਂਦੇ ਵਸਦੇ ਰਹੋ।